ਲੈ ਵੀ ਸੰਗਤੇ, ਆਹ ਬੈਠਾ ਬੰਦਾ ਇੱਕ ਸਾਡੇ ਕੋਲੇ ਆਇਆ, ਬਾਹਰੋਂ ਆਇਆ ਇਹ ਲਾਮੋਂ। ਸਾਨੂੰ ਨਹੀਂ ਯਾਰ ਪਤਾ ਲੱਗਿਆ ਕੱਲ੍ਹ ਦਾ ਵੀ ਹੈ ਕੌਣ ਆ ਇਹ। ਇਹਨੂੰ ਬੰਦਾ ਕੋਈ ਸਿਆਣੋ ਯਾਰ, ਕੋਈ ਸਿਆਣ ਕੇ ਸਾਨੂੰ ਕਮੈਂਟ ਰਾਹੀਂ ਦੱਸੇ ਵੀ ਹਾਂ ਅਸੀਂ ਸਿਆਣ ਲਿਆ। ਪਤਾ ਲਾਵੇ ਕਿਹੜੇ ਪਿੰਡ ਦਾ ਵਾ, ਕਿਹਨਾਂ ਦਾ ਮੁੰਡਾ, ਕਿਹਦਾ ਮੁੰਡਾ, ਸਾਰਾ ਇਹਦੇ ਦਾਦੇ ਦਾ ਨਾਂ, ਇਹਦੇ ਪਿਤਾ ਦਾ ਨਾਂ, ਇਹਦੀ ਮਾਤਾ ਦਾ ਨਾਂ, ਇਹਦੀ ਦਾਦੀ ਦਾ ਨਾਂ ਸਾਰੇ ਦੱਸਿਓ। ਫੇਰ ਸਾਨੂੰ ਪਤਾ ਲੱਗੂ ਵੀ ਹਾਂ ਇਹ ਕਿਹੜੇ ਪਿੰਡ ਦਾ ਬੰਦਾ ਅਤੇ ਕਿਹੜੇ ਕਿਹੜੇ ਦੇ ਵਾਰਸ ਹੈ। ਸਾਨੂੰ ਤਾਂ ਯਾਰ ਕੱਲ੍ਹ ਦੀ ਜਮਾਂ ਹੀ ਨਹੀਂ ਸਮਝ ਲੱਗੀ ਵੀ ਹੈ ਕੌਣ ਇਹ, ਪਤਾ ਹੀ ਨਹੀਂ ਲੱਗਿਆ। ਆਹ ਬੈਠਾ ਆਇਆ, ਅਸੀਂ ਤੈਨੂੰ ਰੋਟੀ ਵੀ ਦੇਤੀ, ਚਾਹ ਵੀ ਦੇਤੀ, ਪਾਣੀ ਵੀ ਸਭ ਕੁਛ ਦੇਤਾ, ਪਿਆ ਵੀ ਤਾਂ ਸਾਡੇ ਕੋਲ ਹੀ ਆ, ਪਰ ਯਾਰ ਸਾਨੂੰ ਸਮਝ ਹੀ ਨਹੀਂ ਲੱਗੀ ਵੀ ਹੈ ਕੌਣ ਇਹ। ਹੈਂ, ਕਮਾਲ ਹੀ ਕਰਤੀ ਯਾਰ ਇਹਨੇ। ਮੈਂ ਤਾਂ ਅੱਜ ਤੱਕ ਐਂ ਦੇਖਿਆ ਨਹੀਂ ਵੀ ਬੰਦਾ ਰਿਸ਼ਤੇਦਾਰੀ 'ਚ ਆ ਕੇ ਐਂ ਪੈ ਜਾਵੇ। ਅਸੀਂ ਬਥੇਰਾ ਇਹਨੂੰ ਪੁੱਛਦੇ ਹਾਂ ਵੀ ਤੂੰ ਦੱਸ ਤੇਰਾ ਪਿੰਡ ਕਿਹੜਾ, ਦੱਸਦਾ ਹੀ ਨਹੀਂ, ਐਂ ਹੱਸੀ ਜਾਂਦਾ ਬਸ। ਜਦੋਂ ਅਸੀਂ ਇਹਨੂੰ ਪੁੱਛਦੇ ਵੀ ਤੇਰਾ ਪਿੰਡ ਕਿਹੜਾ, ਬਸ ਚੁੱਪ ਕਰਕੇ ਹੱਸਣ ਲੱਗ ਜਾਂਦਾ। ਜੇ ਕਹਿ ਦਈਏ ਤੇ ਮਾਤਾ ਤੇਰੀ, ਪਿਤਾ ਤੇਰਾ ਨਾਂ ਕੀ ਆ, ਮਾ ਪਿਤਾ ਦਾ ਨਾਂ ਕੀ ਆ, ਫਿਰ ਵੀ ਹੱਸਣ ਲੱਗ ਜਾਂਦਾ। ਜੇ ਕਹਿ ਦਈਏ ਤੇਰੇ ਦਾਦੇ ਦਾ ਨਾਂ ਕੀ ਆ, ਫਿਰ ਵੀ ਹੱਸਣ ਲੱਗ ਜਾਂਦਾ, ਐ ਨੀਵੀਂ ਜਿਹੀ ਵੀ ਪਾ ਲੈਂਦਾ। ਵੀ ਸਾਨੂੰ ਸਿਆਣ ਕੇ ਯਾਰ ਜ਼ਰੂਰ ਦੱਸੋ ਚੇਤੇ ਨਾਲ, ਠੀਕ ਆ, ਵੀ ਇਹ ਬੰਦਾ ਹੈ ਕੌਣ ਯਾਰ। ਕਮਾਲ ਹੀ ਕਰਤੀ ਇਹਨੇ ਤਾਂ ਯਾਰ, ਜਮਾਂ ਹੀ ਨਹੀਂ ਬੋਲਦਾ, ਜਮਾਂ ਹੀ ਨਹੀਂ ਯਾਰ, ਵੀ ਚੁੱਪ ਗੜੋਪੀ ਹੋਇਆ ਬੈਠਾ। ਹਾਂ, ਅਤੇ ਤਿੱਖਾ ਬਹੁਤ ਆ ਯਾਰ, ਊਂ ਹੋਰ ਤਾਂ ਬਥੇਰੀਆਂ ਕਰੀ ਜਾਂਦਾ। ਇੱਕ ਇਹ ਬਾਹਲੀ ਇੱਥੋਂ ਇਹਦੀ ਨਿਸ਼ਾਨੀ ਫੜੀ ਜਾਂਦੀ ਆ ਵੀ ਇਹ ਤਾਸ਼ ਤਾਸ਼ ਬਾਹਲੀ ਕਰਦਾ, ਤਾਸ਼ ਖੇਡ ਲਓ ਮੇਰੇ ਨਾਲ, ਤਾਸ਼ ਖੇਡ ਲਓ, ਤਾਸ਼ ਖੇਡ ਲਓ, ਤਾਸ਼ ਖੇਡ ਲਓ, ਐਂ ਕਰੀ ਜਾਂਦਾ ਇਹ। ਇੱਥੋਂ ਨਹੀਂ ਇਹਦੀ ਸਮਝ ਲੱਗਦੀ ਵੀ ਇਹ ਤਾਸ਼ ਵਾਲਾ ਬੰਦਾ ਯਾਰ ਕਿਹੜਾ। ਮੈਨੂੰ ਹੈ ਤਾਂ ਮੇਰੀ ਨਿਗਾਹ 'ਚ ਮਾੜਾ ਮਾੜਾ ਮੈਨੂੰ ਚੇਤਾ ਵੀ ਮੈਂ ਕਰਦਾ ਯਾਰ ਤਾਸ਼ ਮੈਨੂੰ ਕਿਹੜਾ ਕਹਿੰਦਾ ਹੁੰਦਾ ਖੇਡਣ ਨੂੰ, ਉਹ ਬੰਦਾ ਲੱਗਦਾ ਮੈਨੂੰ ਇਹ। ਅਤੇ ਜਿਹੜਾ ਕਹਿੰਦਾ ਹੁੰਦਾ ਸੀ ਤਾਸ਼ ਖੇਡੀਏ, ਤਾਸ਼ ਖੇਡੀਏ, ਅਤੇ ਕਹਿੰਦਾ ਵੀ ਮੈਨੂੰ ਤਾਇਆ ਯਾਰ ਇਹ, ਮੈਨੂੰ ਤਾਂ ਇਹਦੀ ਸਮਝ ਨਹੀਂ, ਮੈਂ ਇਹਦਾ ਤਾਇਆ ਕਿਵੇਂ ਲੱਗਿਆ, ਕਿਹੜੇ ਪਿੰਡ ਦਾ, ਕਿੱਥੋਂ ਆਇਆ ਯਾਰ, ਕੋਈ ਪਿੰਡ ਤਾਂ ਦੱਸੇ। ਹੁਣ ਏਡੇ ਏਡੇ ਜਵਾਕ ਤਾਂ ਯਾਰ ਫੱਟ ਦੱਸ ਦਿੰਦੇ ਆ ਵੀ ਸਾਡਾ ਪਿੰਡ ਕਿਹੜਾ, ਮੇਰਾ ਦਾਦਾ ਕਿਹੜਾ, ਮੇਰਾ ਪਿਤਾ ਕਿਹੜਾ, ਮੇਰੀ ਦਾਦੀ ਕਿਹੜੀ ਆ, ਸਾਰਾ ਦੱਸ ਦਿੰਦਾ ਇਹ ਕੁਛ। ਅਤੇ ਇਹ ਤਾਂ ਜਮਾਂ ਹੀ ਨਹੀਂ ਬੋਲਦਾ, ਨਹੀਂ ਚੁੱਪ ਹੋ ਜਾਂਦਾ ਉਦੋਂ ਹੀ। ਜਦੋਂ ਇਹਨੂੰ ਮਾੜਾ ਜਿਹਾ ਬੁਲਾਈਏ ਬਸ ਉਦੋਂ ਐਂ ਹੋ ਜਾਂਦਾ, ਐਂ ਗੁੰਮ ਹੀ ਹੋ ਜਾਂਦਾ ਬਸ, ਐਂ ਲੁਕੋ ਲੈਂਦਾ, ਮੂੰਹ ਲੁਕੋ ਲੈਂਦਾ। ਪਤੰਦਰਾ ਤੂੰ ਰੋਟੀ ਵੀ ਖਾ ਗਿਆ, ਚਾਹ ਵੀ ਪੀ ਗਿਆ ਯਾਰ, ਅਤੇ ਐਂ ਜਦੋਂ ਬੁਲਾਉਂਦੇ ਹਾਂ ਫੇਰ ਨਹੀਂ ਬੋਲਦਾ। ਊਂ ਬਥੇਰੀਆਂ ਗੱਲਾਂ ਮਾਰੀ ਜਾਂਦਾ, ਆਜੋ ਮੇਰੇ ਨਾਲ ਤਾਸ਼ ਖੇਡ ਲਓ, ਆਜੋ ਮੇਰੇ ਨਾਲ ਮੋਬਾਇਲ ਮੈਂ ਖੇਡਣਾ, ਦੇਖਣਾ, ਮੈਂ ਐਂ ਕਰਨਾ, ਇਹੋ ਜਿਹੀਆਂ ਗੱਲਾਂ ਬਹੁਤ ਕਰਦਾ। ਅਤੇ ਫੇਰ ਆਪਾਂ ਇਹਦੀ ਵੀਡੀਓ ਮੈਂ ਪਾਊਂਗਾ ਅਤੇ ਤੁਸੀਂ ਨਾ ਪਿੰਡ ਦੇ ਵਿੱਚ ਦੱਸਣਾ ਸਿਆਣ ਕੇ ਵੀ ਕਿਹੜੇ ਪਿੰਡ ਦਾ ਬੰਦਾ ਇਹ। ਵੀ ਆਹ ਸਾਧ ਸੰਗਤ ਮੈਂ ਪਾਉਣਾ ਵੀਡੀਓ ਅਤੇ ਇਹਨੂੰ ਸਿਆਣ ਕੇ ਦੱਸਿਓ ਮੈਨੂੰ, ਠੀਕ ਆ। ਹਾਂ, ਜਿਹੜਾ ਬੰਦਾ ਸਿਆਣ ਜੂ ਉਹਨੂੰ ਸੌ ਰੁਪਈਆ ਜ ਮਤਲਬ ਦੂਜਾ ਦੇਊਂਗਾ ਇਨਾਮ, ਜਿਹੜਾ ਦਾ ਸਾਰਾ ਐਡਰੈਸ ਦੱਸੂਗਾ ਉਹਨੂੰ ਸੌ ਰੁਪਈਆ ਇਨਾਮ।
ਜਿਹੜਾ ਇਹਦਾ ਐਡਰੈਸ ਦੱਸ ਦੂਗਾ ਵੀ ਕਿਹੜਾ ਪਿੰਡ ਹੈ ਇਹਦਾ, ਕਿੰਨਾ ਦਾ ਮੁੰਡਾ ਇਹ, ਕਿਹੜੇ ਪਿੰਡੋਂ ਹੈ, ਕਦੋਂ ਆਇਆ। ਕੱਲ੍ਹ ਇਹ ਆਥਣੇ ਜਿਹੇ ਆਇਆ ਯਾਰ, ਮੈਂ ਤਾਂ ਘਰੇ ਤੋਂ ਆਇਆ ਬਾਬੇ ਤੋਂ, ਮੇਰੇ ਆਉਂਦੇ ਨੂੰ ਤਾਂ ਬੈਠਾ ਸੀ ਇੱਥੇ ਬੈੱਡ 'ਤੇ। ਮੈਂ ਪੁੱਛਿਆ ਵੀ ਬੁੜੀਆ, ਕਹਿੰਦੀ ਸਾਨੂੰ ਤਾਂ ਪਤਾ ਨਹੀਂ, ਦੱਸਦਾ ਹੀ ਨਹੀਂ, ਕਹਿੰਦੀ ਬੋਲਦਾ ਹੀ ਨਹੀਂ ਕੁਛ। ਚਾਹ ਵੀ ਪੀ ਗਿਆ, ਰੋਟੀ ਵੀ ਖਾ ਗਿਆ, ਪਾਣੀ ਵੀ ਪੀ ਗਿਆ, ਠੰਡਾ ਵੀ ਪੀ ਗਿਆ, ਮੋਬਾਇਲ ਚੱਕ ਕੇ ਦੇਖੀ ਜਾਂਦਾ ਯਾਰ। ਇੱਦੂ ਵੱਡੀ ਹੋਰ ਕੀ ਗੱਲ ਹੋਊਗੀ, ਮੋਬਾਇਲ ਵੀ ਚੱਕ ਕੇ ਦੇਖ ਲੈਂਦਾ, ਬੋਲਦਾ ਨਹੀਂ, ਬੋਲਿਆ ਤਾਂ ਇਹ ਜਮਾ ਹੀ ਨਹੀਂ ਯਾਰ, ਪਤਾ ਨਹੀਂ ਕੀ ਗੱਲ। ਹਾਂ ਲੈ ਹੁਣ ਇਹਨੂੰ ਆਪਾਂ ਪੁੱਛਾਂਗੇ ਇਹਦੇ ਮਾਂ ਪਿਓ ਤੋਂ, ਲੈ ਵੀ ਭਾਈ ਦੂਜਾ ਵੀ ਕੌਣ ਆ ਇਹ ਬੰਦਾ। ਲੈ ਵੀ ਮਿੱਤਰੋ, ਹੁਣ ਅਸੀਂ ਲੱਗੇ ਆ ਜੀ ਵੀਡੀਓ ਪਾਉਣ ਅਤੇ ਤੁਸੀਂ ਦੱਸਣਾ ਵੀ ਇਹ ਬੰਦਾ ਕੌਣ ਆ। ਆਲੇ ਬੈਠਾ ਖੇਡੀ ਜਾਂਦਾ, ਆਲੇ ਲੁਕਦਾ ਹੁਣ ਇੱਧਰ, ਉਹ ਭੱਜ ਗਿਆ, ਭੱਜ ਉਹ ਭੱਜ ਗਿਆ। ਲੈ ਆਹ ਬੰਦਾ ਦੱਸਿਓ ਕੌਣ ਆ ਇਹ, ਠੀਕ ਆ। ਹਾਂ।